ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਇਸ ਵਕਤ ਦੀ ਸਭ ਤੋਂ ਵੱਡੀ ਤੇ ਦੁਖਦਾਈ ਖਬਰ ਨਾਲ, ਜੋ ਜੁੜੀ ਹੋਈ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮਸ਼ਹੂਰ ਗਾਇਕ Rajveer Jawanda ਨਾਲ। ਜੀ ਹਾਂ ਦੋਸਤੋ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ Rajveer Jawanda ਦਾ ਇੱਕ ਭਿਆਨਕ ਐਕਸੀਡੈਂਟ ਹੋਇਆ ਸੀ। ਇਸ ਐਕਸੀਡੈਂਟ ਤੋਂ ਬਾਅਦ ਉਹ ਤੁਰੰਤ ਹੀ ਹਸਪਤਾਲ ਵਿੱਚ ਭਰਤੀ ਕਰਵਾਏ ਗਏ ਅਤੇ ਪਿਛਲੇ 5 ਦਿਨਾਂ ਤੋਂ ਉਸ ਫੋਰਟਿਸ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਹਨ। ਹਾਲ ਹੀ ਵਿੱਚ ਡਾਕਟਰਾਂ ਨੇ ਵੱਡੀ ਅਪਡੇਟ ਜਾਰੀ ਕੀਤੀ ਹੈ ਕਿ Rajveer Jawanda ਦੀ ਸਿਹਤ ਅਚਾਨਕ ਹੀ ਵਿਗੜ ਗਈ ਹੈ। ਡਾਕਟਰ ਦੇ ਮੁਤਾਬਕ Rajveer Jawanda ਦੀ ਸਰਵਾਈਕਲ ਹੱਡੀ ਟੁੱਟ ਗਈ, ਜਿਸ ਕਰਕੇ ਬ੍ਰੇਨ ਤੱਕ ਪ੍ਰੋਪਰ ਆਕਸੀਜਨ ਨਹੀਂ ਪਹੁੰਚ ਰਹੀ ਹੈ। ਜੇ ਬ੍ਰੇਨ ਨੂੰ ਆਕਸੀਜਨ ਨਾ ਮਿਲੇ ਤਾਂ ਹੌਲੀ-ਹੌਲੀ ਬ੍ਰੇਨ ਕੰਮ ਕਰਨਾ ਛੱਡ ਦਿੰਦਾ ਹੈ ਅਤੇ ਸਰੀਰ ਦੇ ਹੋਰ ਅੰਗ ਵੀ ਕਮਜ਼ੋਰ ਹੋਣ ਲੱਗਦੇ ਹਨ। ਇਸ ਗੰਭੀਰ ਸਥਿਤੀ ਕਰਕੇ Rajveer Jawanda ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ, ਪਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਵੈਂਟੀਲੇਟਰ ਤੇ ਹੋਣ ਦੇ ਬਾਵਜੂਦ Rajveer Jawanda ਨੇ ਆਪਣੇ ਪਰਿਵਾਰ ਅਤੇ ਡਾਕਟਰਾਂ ਦੇ ਸਾਹਮਣੇ ਦੋ ਗੱਲਾਂ ਆਖ ਦਿੱਤੀਆਂ, ਜਿਨ੍ਹਾਂ ਨੂੰ ਸੁਣ ਕੇ ਹਰ ਪੰਜਾਬੀ ਦਾ ਕਾਲਜਾ ਕੰਬ ਗਿਆ। ਉਹਨਾਂ ਨੇ ਕਿਹਾ, ਜੇ ਮੈਂ ਮੁੜ ਸਿਹਤਮੰਦ ਹੋ ਗਿਆ ਤਾਂ ਮੈਂ ਚਾਹੁੰਦਾ ਕਿ ਮੇਰੇ ਪੰਜਾਬ ਦੇ ਜਵਾਨ ਕਦੇ ਵੀ ਬੇਸਮਝ ਰਫ਼ਤਾਰ ਨਾਲ ਬਾਈਕ ਨਾ ਚਲਾਉਣ। ਦੂਜੀ ਗੱਲ ਉਹਨਾਂ ਨੇ ਆਖੀ, ਮੇਰੀ ਮਿਊਜ਼ਿਕ ਸਦਾ ਪੰਜਾਬੀਆਂ ਦਿਲਾਂ ਵਿੱਚ ਜਿਉਂਦੀ ਰਹੇ। ਇਹ ਦੋ ਗੱਲਾਂ ਸੁਣ ਕੇ ਸੱਚਮੁੱਚ ਹਰ ਕਿਸੇ ਦੀਆਂ ਅੱਖਾਂ ਭਰ ਆਈਆਂ। ਦੋਸਤੋ, Rajveer Jawanda ਉਹ ਗਾਇਕ ਹੈ ਜਿਸਨੇ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਕਿਸੇ ਨਾਲ ਕੰਟਰੋਵਰਸੀ ਨਹੀਂ ਕੀਤੀ, ਨਾ ਕਿਸੇ ਨਾਲ ਬਹਿਸ, ਨਾ ਕਿਸੇ ਦੇ ਖਿਲਾਫ ਮਾੜੀ ਗੱਲ। ਉਹ ਹਮੇਸ਼ਾ ਇੱਕ ਸਾਦਗੀ ਵਾਲੀ ਜ਼ਿੰਦਗੀ ਜਿਉਂਦਾ ਰਿਹਾ। ਜਦੋਂ ਅੱਜ ਦੇ ਸਿੰਗਰ ਇੱਕ ਗਾਣਾ ਹਿੱਟ ਹੋਣ ਦੇ ਚਾਰ ਚਾਰ ਬੋਡੀਗਾਰਡ ਰੱਖ ਲੈਂਦੇ ਹਨ, Rajveer Jawanda ਉਹ ਮੁੰਡਾ ਸੀ ਜੋ ਇਕੱਲਾ ਹੀ ਆਪਣੇ ਮੋਟਰਸਾਈਕਲ ਤੇ ਸਫ਼ਰ ਕਰਦਾ ਸੀ। ਦੁੱਖ ਦੀ ਗੱਲ ਇਹ ਹੈ ਕਿ ਉਸ ਦਾ ਇਹੀ ਸ਼ੌਂਕ ਅੱਜ ਉਸ ਨੂੰ ਇਸ ਸਥਿਤੀ ਤੱਕ ਲੈ ਆਇਆ। ਅੱਜ ਪੂਰਾ ਪੰਜਾਬ ਹੀ ਨਹੀਂ ਸਗੋਂ ਪੂਰੀ ਦੁਨੀਆ ਭਰ ਦੇ ਵਿੱਚ ਪੰਜਾਬੀ ਉਸ ਦੀ ਲੰਬੀ ਉਮਰ ਲਈ ਅਰਦਾਸ ਕਰ ਰਹੇ ਹਨ। ਹਿੰਦੂ, ਸਿੱਖ, ਮੁਸਲਮਾਨ, ਈਸਾਈ, ਹਰ ਧਰਮ ਦੇ ਲੋਕ ਆਪਣੀ ਰੀਤ ਨਾਲ Rajveer Jawanda ਦੇ ਲਈ ਬੇਨਤੀਆਂ ਕਰ ਰਹੇ ਹਨ। ਡਾਕਟਰਾਂ ਦਾ ਕਹਿਣਾ ਹੈ ਕਿ ਹੁਣ ਸਿਰਫ ਵਾਹਿਗੁਰੂ ਦੀ ਮਿਹਰ ਨਾਲ ਹੀ Rajveer Jawanda ਦੀ ਜ਼ਿੰਦਗੀ ਬਚ ਸਕਦੀ ਹੈ। ਦੋਸਤੋ, ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖੋ। ਤੁਹਾਡਾ ਇੱਕ ਇੱਕ ਸ਼ਬਦ ਉਸ ਦੀ ਜ਼ਿੰਦਗੀ ਲਈ ਦੁਆ ਬਣ ਸਕਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ Rajveer Jawanda ਜਲਦੀ ਸਿਹਤਮੰਦ ਹੋ ਕੇ ਆਪਣੇ ਚਾਹਣ ਵਾਲਿਆਂ ਦੇ ਵਿਚਕਾਰ ਵਾਪਸ ਆਵੇਗਾ ਅਤੇ ਪੰਜਾਬੀ ਮਿਊਜ਼ਿਕ ਨੂੰ ਆਪਣੀ ਆਵਾਜ਼ ਨਾਲ ਹੋਰ ਚਮਕਾਵੇਗਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।